ਜੀ, ਮੈਂ ਤੁਹਾਡੇ ਸਭ ਦੇ ਚਰਨਾਂ ਦਾ ਦਾਸ ਰਮਨ ਕਾਲੀਆ, ਰਿੰਕੂ ਗਊਸ਼ਾਲਾ, ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਦਿਰ ਮਾਤਾ ਭੱਦਰਕਾਲੀ ਵਿਖੇ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ, ਜਿਹੜਾ ਕਿ ਤੇਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਦ- ਅ, ਅਕਤੂਬਰ ਦੋ ਹਜ਼ਾਰ ਪੱਚੀ ਤੱਕ ਖੇਡਿਆ ਜਾਏਗਾ ਰਾਮਲੀਲਾ ਅ, ਦਾ ਨਾਟਕ। ਔਰ ਦੋ ਤਰੀਕ ਨੂੰ ਰਾਮਲੀਲਾ ਦੇ ਦੁਸ਼ਹਿਰਾ ਗਰਾਊਂਡ, ਰਾਮਲੀਲਾ ਦੁਸ਼ਹਿਰਾ ਗਰਾਊਂਡ, ਮੰਦਿਰ ਮਾਤਾ ਭੱਦਰਕਾਲੀ ਦੀ ਗਰਾਊਂਡ ਵਿਖੇ, ਮੇਲਾ ਗਰਾਊਂਡ ਵਿਖੇ ਵਿਸ਼ਾਲ ਅ, ਦੁਸ਼ਹਿਰਾ ਉਤਸਵ ਮਨਾਇਆ ਜਾਏਗਾ, ਜੇ ਜੋ ਕਿ ਅਣਥੱਕ ਪ੍ਰਯਾਸਾਂ ਦੇ ਨਾਲ ਸ਼੍ਰੀ ਅਨੂਪ ਕੱਲਨ ਜੀ ਔਰ ਸਾਡੇ ਨਰਿੰਦਰ ਮਨਸੂ ਭਾਜੀ, ਸਾਡੇ ਅਸ਼ੋਕ ਸ਼ਰਮਾ ਜੀ ਔਰ ਨੀਲਮ ਸ਼ਰਮਾ ਜੀ ਔਰ ਚੰਦਰਮੋਹਨ ਜੀ, ਅਮਿਤ ਸ਼ਰਮਾ ਜੀ, ਰਕੇਸ਼ ਸ਼ਰਮਾ ਜੀ ਔਰ ਅ, ਰਾਹੁਲ ਮੇਹਰ ਜੀ, ਚਰਨਜੀਤ ਸ਼ਰਮਾ ਜੀ ਔਰ ਰਜੇਸ਼ ਰਾਜੂ ਜੀ ਔਰ ਬਹੁਤ ਸਾਰੇ ਪਤਵੰਤੇ ਸੱਜਣ, ਜਿਨ੍ਹਾਂ ਦਾ ਮੈਂ ਨਾਮ ਸਭ ਦਾ ਨਹੀਂ ਲਿੱਤਾ ਜਾ ਸਕਦਾ, ਪਰ ਫਿਰ ਵੀ ਸਭ ਦੀ ਅ, ਅ, ਸਭ ਦੇ ਨਾਲ ਮਿਲ ਜੁਲ ਕੇ ਇਹ ਦੁਸ਼ਹਿਰਾ ਉਤਸਵ ਮਨਾਇਆ ਜਾ ਰਿਹਾ ਹੈ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਰੇ ਹੁੰਮ ਹੁਮਾ ਕੇ ਪਹੁ- ਪਹੁੰਚਣ ਤੇ ਭਗਵਾਨ ਰਾਮ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਜੈ ਸ਼੍ਰੀ ਰਾਮ। ਇੱਕ ਵਾਰੀ ਫਿਰ ਮੈਂ ਕਹਿਣਾ ਚਾਹੁੰਦਾ ਹਾਂ ਕਿ ਦੁਸ਼ਹਿਰਾ ਸ਼ਿਵਪੁਰ ਦੇ ਵਿੱਚ ਬਹੁਤ ਸਾਲਾਂ ਤੋਂ ਮਨਾਇਆ ਜਾ ਰਿਹਾ ਸੀ, ਪਰ ਕੁਝ ਕਾਰਨਾਂ ਕਰਕੇ ਇਹ ਬੰਦ ਹੋਣ ਦੀ ਕਗਾਰ ਤੇ ਆ ਗਿਆ ਸੀ। ਪਰ ਸ਼੍ਰੀ ਅਨੂਪ ਕੱਲਨ ਔਰ ਸਪੈਸ਼ਲੀ ਨਰਿੰਦਰ ਮਨਸੂ ਭਾਜੀ ਦੇ ਅਣਥੱਕ ਪ੍ਰਯਾਸਾਂ ਦੇ ਨਾਲ ਇਹ ਦੁਸ਼ਹਿਰਾ ਦੀ ਜਿਹੜੀ ਲਹਿਰ ਜਿਹੜੀ ਹੈ, ਉਹ ਭਗਵਾਨ ਦੀ ਕਿਰਪਾ ਨਾਲ ਚੱਲਦੀ ਪਈ ਹੈ, ਜਿਹਦੇ ਵਿੱਚ ਸਾਡੇ ਅਸ਼ੋਕ ਸ਼ਰਮਾ ਭਾਜੀ ਦਾ ਬਹੁਤ ਜ਼ਿਆਦਾ ਸਹਿਯੋਗ ਆ। ਸਾਡੇ ਅਮਿਤ ਜੀ ਰਾਮਲੀਲਾ ਦਾ ਬਹੁਤ ਕੰਮ ਦੇਖ ਰਹੇ ਨੇ, ਰਾਮਚੰਦਰ ਜੀ ਦਾ ਰੋਲ ਚੰਦਰਮੋਹਨ ਜੀ ਕਰ ਰਹੇ ਨੇ, ਨੀਲਮ ਸ਼ਰਮਾ ਜੀ ਸਾਡੇ ਕੈਸ਼ੀਅਰ ਸਾਹਿਬ ਔਰ ਰਾਵਣ ਦਾ ਰੋਲ ਸ਼੍ਰੀ ਅ, ਰਜੇਸ਼ ਕਾਕਾ ਜੀ ਕਰ ਰਹੇ ਨੇ, ਰਜੇਸ਼ ਰਾਜੂ ਸਾਡੇ ਭਾਜੀ ਆ, ਉਹਨਾਂ ਦਾ ਵੀ ਬਹੁਤ ਸਹਿਯੋਗ ਹੈ। ਤੋ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਸਭ ਹੁੰਮ ਹੁਮਾ ਕੇ ਪਹੁੰਚਣ। ਜੈ ਸ਼੍ਰੀ ਰਾਮ ਜੀ।